ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਨਰਿੰਦਰ ਸਿੰਘ, ਸਰਕਾਰੀ ਪ੍ਰਾਇਮਰੀ ਸਕੂਲ ਸੰਗਤਪੁਰਾ ਵਿਖੇ ਮੈਂ ਬਤੌਰ ਟੀਚਰ ਪੜ੍ਹਾ ਰਿਹਾ ਜੀ। ਅਤੇ ਕੱਲ੍ਹ ਸ਼ਾਮ ਨੂੰ, ਰਾਤ ਨੂੰ ਕੱਲ੍ਹ ਲਗਭਗ 10:30 ਵਜੇ ਸਕੂਲ ਦੇ ਵਿੱਚ ਚੋਰੀ ਹੋਈ ਹੈ ਜੀ। ਅਤੇ ਜਦੋਂ ਅਸੀਂ ਸਵੇਰੇ ਸਕੂਲ ਦੇ ਵਿੱਚ ਆਏ ਹਾਂ 7:45 ਕਿਤੇ ਲਗਭਗ, ਤਾਂ ਸਕੂਲ ਦੇ ਸਾਰੇ ਜਿੰਦੇ ਨੇ ਜਿਹੜੇ ਉਹ ਖੁੱਲ੍ਹੇ ਸੀਗੇ ਅਤੇ ਤੋੜੇ ਹੋਏ ਸੀਗੇ ਅਤੇ ਅੰਦਰ ਅਤੇ ਜੋ ਸਮਾਨ ਸੀਗਾ ਉਹਦੇ ਵਿੱਚੋਂ ਇੱਕ LED school ਦੇ ਵਿੱਚ ਨਹੀਂ ਸੀਗੀ, ਸਿਲੰਡਰ ਸੀਗੇ ਉੱਧਰ ਰਸੋਈ ਦੇ ਵਿੱਚ ਅਤੇ ਉਹ ਦੋ ਸਿਲੰਡਰ ਉਹ ਗਾਇਬ ਨੇ। ਬਾਕੀ ਅਲਮਾਰੀਆਂ ਜਿਹੜੀਆਂ ਦਫ਼ਤਰ ਦੀਆਂ ਸੀਗੀਆਂ ਜਾਂ ਉੱਧਰ ਆਂਗਣਵਾੜੀ ਦੇ ਦਫ਼ਤਰ ਦੇ ਵਿੱਚ ਵੀ ਉੱਧਰ ਜੋ ਅਲਮਾਰੀਆਂ ਸਾਰੀਆਂ ਖੁੱਲ੍ਹੀਆਂ ਪਈਆਂ ਸਨ। ਇਹਦੇ ਸਕੂਲ ਦੇ ਰਿਕਾਰਡ ਨਾਲ ਵੀ ਛੇੜਛਾੜ ਕੀਤੀ ਗਈ ਹੈ ਜੀ।
ਕੋਈ ਰਜਿਸਟਰ ਵਗੈਰਾ ਵੀ ਲੈ ਕੇ ਗਏ ਨੇ?
ਹਾਂ, ਉਹ ਹੁਣ ਦੇਖ ਕੇ ਪਤਾ ਲੱਗਣਾ ਹਾਲੇ ਸਾਨੂੰ ਅਸੀਂ ਉਹ, ਕਿਉਂਕਿ ਪੁਲਿਸ ਆਉਣ ਤੋਂ ਬਾਅਦ ਅਸੀਂ ਹਾਲੇ ਛੇੜਛਾੜ ਉਹਦੇ ਨਾਲ ਕੁਛ ਨਹੀਂ ਕੀਤਾ ਸੀਗਾ। ਹੁਣ ਪੁਲਿਸ ਆ ਕੇ ਗਈ ਆ, ਉਸ ਤੋਂ ਬਾਅਦ ਹੁਣ ਦੇਖਾਂਗੇ ਵੀ ਉਹਨਾਂ ਵਿੱਚ ਕਿਹੜਾ ਰਿਕਾਰਡ ਦਾ ਜਿਹੜਾ ਸਮਾਨ ਲੈ ਕੇ ਗਏ ਜਾਂ ਨਹੀਂ ਲੈ ਕੇ ਆਏ। ਅਤੇ ਬਾਕੀ ਹੋਰ ਪਿੰਡ ਦੇ ਸਰਪੰਚ ਸਾਹਿਬ ਨੂੰ ਦੱਸਤਾ ਸੀਗਾ, ਉਹ ਵੀ ਆ ਕੇ ਗਏ ਨੇ। ਹੋਰ ਪਿੰਡ ਦੇ ਸਾਰੇ ਪਤਵੰਤੇ ਮੈਂਬਰ ਨੇ ਜਿਹੜਾ ਪੰਚਾਇਤ ਮੈਂਬਰ, ਉਹ ਸਾਰੇ ਆ ਕੇ ਇਹ ਮੌਕੇ ਦੀ ਜਿਹੜੀ ਆ ਉਹ ਦੇਖ ਕੇ ਗਏ ਨੇ ਸਾਰਾ ਕੁਛ।
ਕੀ ਲੱਗਦਾ ਹੁਣ ਵਿੱਦਿਆ ਜਿਹੜਾ ਮੰਦਰ ਆ ਉਹਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਚੋਰਾਂ ਵੱਲੋਂ, ਨਸ਼ੇੜੀਆਂ ਦਾ ਕੰਮ ਆ ਜਾਂ?
ਬਿਲਕੁਲ ਜੀ, ਹੁਣ ਦੇਖੋ ਇੱਕ ਤਾਂ ਪਿੰਡ ਦੇ ਵਿੱਚ ਹਰ ਇੱਕ ਪਿੰਡ ਦੀ ਪ੍ਰੋਬਲਮ ਆ ਨਸ਼ੇੜੀਆਂ ਦੀ, ਲਗਭਗ ਹਰ ਇੱਕ ਪਿੰਡ ਦੇ ਵਿੱਚ ਹੈਗੇ ਨੇ, ਕੋਈ ਨਾ ਕੋਈ ਹੈਗਾ, ਉਹਨਾਂ ਦਾ ਵੀ ਕੰਮ ਹੋ ਸਕਦਾ ਇਹ। ਬਾਕੀ ਹੁਣ ਜੋ ਕਾਰਵਾਈ ਹੋ ਗਈ ਉਹ ਤਾਂ ਕਲੀਅਰ ਹੋਊਗਾ ਵੀ ਇਹ ਕਿਹਨਾਂ ਨੇ ਕੰਮ ਕੀਤਾ, ਜੋ ਕੈਮਰੇ ਜੋ ਫੋਟੋ 'ਚ ਆਈਆਂ ਨੇ ਉਹਨਾਂ ਤੋਂ ਕਲੀਅਰ ਹੋਏਗਾ ਵੀ ਕਿ ਕਿਹਨਾਂ ਵੱਲੋਂ ਕੰਮ ਕੀਤਾ ਗਿਆ।
ਜੀ ਮੈਂ ਜੀ ਗੁਰਦੀਪ ਸਿੰਘ, ਸਰਕਾਰੀ ਪ੍ਰਾਇਮਰੀ ਸਕੂਲ ਸੰਗਤਪੁਰ ਦੇ ਵਿੱਚ ਬਤੌਰ ਇੰਚਾਰਜ ਆਪਣੀ ਡਿਊਟੀ ਨਿਭਾ ਰਿਹਾ ਹਾਂ। ਸਾਡੇ ਸਕੂਲ ਦੇ ਵਿੱਚ ਕੱਲ੍ਹ 25 ਤਰੀਕ ਨੂੰ ਜੀ ਰਾਤ ਨੂੰ ਲਗਭਗ 10:30 ਵਜੇ ਚੋਰੀ ਹੋਈ ਆ। ਇਹਦੇ ਵਿੱਚ ਸਾਡੇ ਸਕੂਲ ਦੇ ਸਾਰੇ ਜਿੰਨੇ ਵੀ ਜਿੰਦੇ ਸੀ ਸਾਰੇ ਤੋੜੇ ਗਏ ਨੇ ਉਹ, ਅਤੇ ਸਾਡੀ LED ਅਤੇ ਦੋ ਸਿਲੰਡਰ ਅਤੇ ਬਾਕੀ ਹੋਰ ਬਹੁਤ ਸਾਰੇ ਸਮਾਨ ਨਾਲ ਸਾਡੇ ਰਿਕਾਰਡ ਨਾਲ ਛੇੜਛਾੜ ਕੀਤੀ ਗਈ ਆ। ਅਤੇ ਬਹੁਤ ਸਾਰਾ ਸਮਾਨ ਇਹੋ ਜਿਹਾ ਵੀ ਸੀ ਜਿਹੜਾ ਜਿਵੇਂ BBNL ਦਾ ਲੱਗਿਆ ਹੋਇਆ ਸੀ, ਉਹਦੀਆਂ ਬੈਟਰੀਆਂ ਵਗੈਰਾ ਖੋਲ੍ਹ ਲਈਆਂ ਗਈਆਂ ਸੀ, ਉਹਨਾਂ ਨੇ ਕੱਢ ਲਈਆਂ ਗਈਆਂ ਸੀ, ਪਰ ਉਹ ਚੱਕਣੀਆਂ ਭੁੱਲ ਗਏ, ਪਤਾ ਨਹੀਂ ਵੀ ਉਹ ਕੋਈ ਬਾਹਰ ਵੀ ਖਿਲਾਰਿਆ ਹੋਇਆ ਸੀ ਸਮਾਨ। ਜਿਵੇਂ ਸਾਡਾ ਸਾਊਂਡ ਬਾਰ ਸੀ, ਉਹ ਵੀ ਖੋਲ੍ਹੀ ਹੋਈ ਸੀ, ਪਰ ਉਹ ਲਿਜਾਣੀ ਭੁੱਲ ਗਏ। ਜਿਵੇਂ ਸਾਡੇ ਪਰਦੇ ਲੱਗੇ ਹੋਏ ਸੀ, ਉਹ ਪਰਦੇ ਵੀ ਖੋਲ੍ਹ ਕੇ ਖਿਲਾਰੇ ਪਏ ਸੀ, ਕਈ ਪਰਦੇ ਗਾਇਬ ਨੇ। ਉਹਦੇ 'ਚ ਹੁਣ ਸਮਾਨ ਬੰਨ੍ਹ ਕੇ ਲੈ ਗਏ ਨੇ ਜਾਂ ਕੀ ਲੈ ਕੇ ਗਏ ਨੇ ਇਹ ਹੁਣ ਵੀ ਨਹੀਂ ਪਤਾ, ਵੀ ਚਾਰ ਟਾਕੀਆਂ ਦੇ ਪਰਦੇ ਵੀ ਨਹੀਂ ਹੈਗੇ ਸਕੂਲ ਦੇ ਵਿੱਚ।
ਗੱਲ ਕਰੀਏ, ਹੈਰਾਨੀਜਨਕ ਮਾਮਲਾ, ਸਕੂਲਾਂ ਦੇ ਵਿੱਚ ਚੋਰੀ ਹੋ ਰਹੀ ਹੈ, ਕੀ ਲੱਗਦਾ?
ਇਹ ਦੇਖੋ ਜੀ, ਹੁਣ ਉਹ ਆਏ ਨਹੀਂ ਹੈਗਾ ਵੀ ਪੂਰੇ ਮਜ਼ੇ ਹੋਏ ਲੱਗਦੇ ਸੀ। ਉਹਨਾਂ ਨੇ ਕੈਮਰਿਆਂ ਦੇ ਤੋਂ ਬਚ ਕੇ ਪਹਿਲਾਂ ਕੈਮਰਿਆਂ ਦੀਆਂ ਸਾਰੀਆਂ ਤਾਰਾਂ ਕੱਟੀਆਂ। ਦੇਖੋ ਉਹਨਾਂ ਨੇ ਵੀ ਅਸੀਂ ਕੈਮਰੇ ਵਿੱਚ ਨਾ ਆਈਏ, ਮੂੰਹ ਬੰਨ੍ਹ ਕੇ ਪਹਿਲਾਂ ਸਾਰੇ ਕੈਮਰੇ ਬੰਦ ਕੀਤੇ, ਤਾਰਾਂ ਕੱਟੀਆਂ, ਫਿਰ ਕਾਰਵਾਈ ਕੀਤੀ ਆ। ਇਹ ਬਹੁਤ ਮੰਦਭਾਗੀ ਖਬਰ ਆਈ, ਕਿਉਂਕਿ ਸਕੂਲ ਦੇ ਵਿੱਚ ਦਾਨੀ ਸੱਜਣਾ ਤੋਂ ਲੈ ਕੇ ਮਸਾਂ ਸਮਾਨ ਬਣਦਾ ਜੁੜਦਾ, ਠੀਕ ਆ, ਕੋਈ ਸਰਕਾਰ ਵੱਲੋਂ ਗ੍ਰਾਂਟਾਂ ਆਉਂਦੀਆਂ ਨੇ, ਸਮਾਨ ਅਸੀਂ ਖਰੀਦਦੇ ਹਾਂ ਜਾਂ ਉਹ ਆ, ਇਸ ਤਰ੍ਹਾਂ ਨੁਕਸਾਨ ਹੋਣਾ ਬਹੁਤ ਮਾੜੀ ਗੱਲ ਆ ਜੀ ਇਹ, ਮਤਲਬ ਵੀ ਇਹ 'ਤੇ ਕੋਈ ਨਾ ਕੋਈ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਹੈ, ਦੇਖਣਾ ਚਾਹੀਦਾ ਵੀ ਇਹ ਬੰਦੇ ਕੌਣ ਨੇ ਜਾਂ ਕਿਵੇਂ ਨੇ, ਵੀ ਇਹਨਾਂ ਦਾ ਘੋਖ ਪੜਤਾਲ ਜ਼ਰੂਰ ਕਰਨੀ ਚਾਹੀਦੀ ਹੈ। ਧੰਨਵਾਦ।
ਜਗਜੀਤ ਸਿੰਘ ਜੀ, ਸੰਗਤਪੁਰਾ ਪਿੰਡ ਆ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਚੋਰੀ ਹੋਈ ਹੈ?
ਮੈਂ ਕਹਿਣਾ ਚਾਹੁੰਦਾ, ਇਹ ਦੇਖੋ ਜੀ, ਕੰਮ ਤਾਂ ਇਹ ਮਜ਼ੇ ਹੋਏ ਬੰਦਿਆਂ ਦਾ ਹੀ ਆ ਜਾਂ ਨਸ਼ੇੜੀਆਂ ਦਾ, ਪਰ ਇਹ ਸਕੂਲ ਨੂੰ ਬਖਸ਼ਣਾ ਚਾਹੀਦਾ। ਇੱਕ ਵਿੱਦਿਆ ਇੱਕ ਮੰਦਰ ਹੈ ਜੀ। ਆਪਾਂ ਇੱਥੋਂ ਹੀ ਸਭ ਕੁਛ ਸਿੱਖਦੇ ਹਾਂ, ਇੱਥੋਂ ਹੀ ਕਰਦੇ ਹਾਂ, ਬੱਚਿਆਂ ਦਾ ਭਵਿੱਖ ਇੱਥੋਂ ਹੀ ਹੁੰਦਾ। ਜੇ ਭਵਿੱਖ ਬਾਰੇ ਇਹ ਗੱਲਾਂ ਕਰਾਂਗੇ ਆਪਾਂ ਤਾਂ ਇਹ ਚੰਗੀਆਂ ਨਹੀਂ ਹੈਗੀਆਂ ਜੀ। ਇਸ ਕਰਕੇ ਇਹ ਗੱਲ 'ਤੇ ਪ੍ਰਸ਼ਾਸਨ ਨੂੰ ਜ਼ੋਰ ਪਾਉਣਾ ਚਾਹੀਦਾ ਅਤੇ ਨਿਪਟਾਰਾ ਕਰਨਾ ਚਾਹੀਦਾ ਜੀ।
ਜਲਦ ਤੋਂ ਜਲਦ ਗ੍ਰਿਫਤਾਰੀ ਦੀ ਮੰਗ ਕਰਦੇ ਉਹਨਾਂ ਦੀ?
Yes sir, yes sir.
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।